ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਅਸੀਂ ਸਾਰੇ ਜਾਣਦੇ ਹਾਂ ਕਿ ਕਲਯੁਗ ਦੇ ਅੰਦਰ ਕੂੜ ਦੀ ਪਾਲ ਤੋੜਨ ਦੇ ਲਈ, ਮਤਲਬ ਵਹਿਮਾਂ ਭਰਮਾਂ ਔਰ ਆਪਣੇ ਬਾਹਰ ਅੰਦਰਲੇ ਕਲੇਸ਼ ਵਿਕਾਰ ਨੂੰ ਮੁਕਾਉਣ ਦੇ ਲਈ ਸਾਨੂੰ ਗੁਰੂ ਨਾਲ ਜੁੜਨਾ ਪਏਗਾ, ਗੁਰੂ ਬਾਣੀ ਨਾਲ ਜੁੜਨਾ ਪਏਗਾ। ਲੇਕਿਨ ਗੁਰਬਾਣੀ ਕੇਵਲ ਪੜ੍ਹਨ ਦੇ ਨਾਲ ਜ਼ਿੰਦਗੀ ਬਦਲਾਵ ਨਹੀਂ ਹੋਏਗੀ, ਗੁਰਬਾਣੀ ਨੂੰ ਵਿਚਾਰਨਾ ਪਏਗਾ ਔਰ ਵਿਚਾਰ ਕੇ ਜੋ ਗੁਰੂ ਮਹਾਰਾਜ ਸਾਨੂੰ ਬਚਨ ਕਰਦੇ ਨੇ, ਉਹਨਾਂ ਨੂੰ ਪੂਰੇ ਭਰੋਸੇ ਦੇ ਨਾਲ ਮੰਨਣਾ ਪਏਗਾ। ਸੋ ਗੁਰੂ ਪਿਆਰਿਓ, ਇੱਕ ਉਪਰਾਲਾ ਸ਼ੁਰੂ ਕਰਨ ਜਾ ਰਹੀ ਹਾਂ ਮੈਂ, ਜੋ ਕਿ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਤੱਕਦਿਆਂ ਹੋਇਆਂ ਇੰਸਟਾਗ੍ਰਾਮ ਦੇ ਉੱਤੇ ਛੋਟੀ ਰੀਲ ਆਇਆ ਕਰੇਗੀ, ਲੇਕਿਨ YouTube ਦੇ ਉੱਤੇ ਵਾਹਿਗੁਰੂ ਜੀ ਸ਼੍ਰੀ ਜਪਜੀ ਸਾਹਿਬ ਜੀ ਦੀ ਬਾਣੀ ਨਾਲ ਉਹਦੇ ਅਰਥ ਬੋਧ ਇਸ ਤਰੀਕੇ ਦੇ ਨਾਲ ਕਿ ਸਾਡੀ ਜੀਵਨ ਦੇ ਅੰਦਰ ਮਹਾਰਾਜ ਸਾਨੂੰ ਕੀ ਦੱਸਣਾ ਚਾਹ ਰਹੇ ਨੇ। ਅਸਲ ਦੇ ਵਿੱਚ ਬਾਣੀ ਜੋ ਉਹ ਅਰਥ ਗੁਰੂ ਮਹਾਰਾਜ ਜੀ ਨੇ ਸਾਡੇ ਲਈ ਖੋਲ੍ਹੇ ਨੇ, ਜੋ ਅਸੀਂ ਕੇਵਲ ਪੜ੍ਹਨ ਤੱਕ ਸੀਮਿਤ ਰੱਖੇ ਨੇ, ਆਪਣੀ ਜੀਵਨ ਦੇ ਅੰਦਰ ਢੁਕਾਏ ਨਹੀਂ, ਜਿਸ ਕਰਕੇ ਅਸੀਂ ਦੁਖੀ ਹਾਂ। ਵਾਹਿਗੁਰੂ ਜੀ, ਪੂਰਨ ਵਿਚਾਰ ਤੇ ਗੁਰੂ ਮਹਾਰਾਜ ਆਪ ਹੀ ਕਰਵਾਉਂਦੇ ਨੇ, ਉਹ ਆਪ ਹੀ ਕਰ ਸਕਦੇ ਨੇ, ਲੇਕਿਨ ਤੁੱਛ ਜਿਹਾ ਉਪਰਾਲਾ ਸੰਗਤ ਦੇ ਚਰਨਾਂ ਦੇ ਵਿੱਚ। ਆਪ ਜੀ ਜੁੜਨਾ ਚਾਹੁੰਦੇ ਹੋ ਤੇ YouTube channel ਤੇ ਔਰ Instagram ਤੇ ਡੇਲੀ ਪੋਸਟ ਲਾਈਕ ਕਰੋ ਔਰ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।